ਮਹਿੰਗੀ ਕਾਰ ਤੇ ਵਧੀਆ ਮਾਡਲ ਲਿਆਵਾਂਗਾ। ਪਰ ਭਾਈ ਗੁਆਂਢੀ ਨੇ ਕੀਤੀ ਆ ਤੇ ਨਵੀਂ ਕਾਰ ਲਿਆਂਦੀ ਆ, ਚਾੜ ਕੇ ਲਿਆਉਣਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਰੰਗਰੇਟੇ ਗੁਰੂ ਕੇ ਬੇਟੇ baba jeevan singh ji ਦਾ 363ਵਾਂ ਸਾਲਾਨਾ ਜਨਮ ਦਿਹਾੜਾ ਵਾ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਆ ਜੀ Takhat Sri Kesgarh Sahib. ਆਜੋ ਫਿਰ ਤੁਹਾਨੂੰ ਕਰਵਾਉਂਦੇ ਆ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਨਾ ਹੈ ਨਾ, ਉਹ ਵੀ ਨਾ ਭੁੱਲਿਓ ਤੁਸੀਂ। ਤੇ ਦੇਖੋ ਹੁਣ ਤੁਸੀਂ ਰੌਣਕਾਂ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ।
ਬਾਬਾ ਜੀ ਦਾ ਪ੍ਰਕਾਸ਼ ਪੁਰਬ ਆਇਆ। ਉਹ ਆਪਾਂ ਕਹਿੰਦੇ ਕਿ ਪੰਥ ਦੀ ਅਗਵਾਈ ਵਿੱਚ ਸੰਗਤਾਂ ਸੇਵਾ ਹੋ ਕੇ ਮਨਾ ਰਹੇ ਆ। baba jeevan singh ji ਵੀ ਕੋਈ ਨਹੀਂ ਹੈ। ਠੱਗੀਆਂ ਬਹੁਤ ਹੋਈਆਂ, ਉਹ ਹੈ ਕੋਈ ਸਾਡਾ ਜ਼ਿੰਮੇਵਾਰ ਨਹੀਂ ਹੈ, ਕੋਈ ਸਾਡਾ ਦੁਸ਼ਮਣ ਨਹੀਂ ਹੈ। ਅਸੀਂ ਖੁਦ ਹੀ ਆਪਣੇ ਆਪ ਦੇ ਦੁਸ਼ਮਣ ਹਾਂ। ਇਹ ਇਤਿਹਾਸ ਨੂੰ ਮਿਟਾ ਦੇ ਨਹੀਂ, ਇਤਿਹਾਸ ਨੂੰ ਮਿਟਾ ਦੇ ਨਹੀਂ, ਸਾਡੇ ਸਾਹਮਣੇ 2 ਮਿੰਟ ਗੱਲ ਹੋ ਜਾਂਦੀ ਹੈ, ਪਰ ਗਲਤੀ ਕਿਸੇ ਦੂਸਰੇ ਦੀ, ਸਾਡੀਆਂ ਆਪਣੀਆਂ ਗਲਤੀਆਂ ਹੈ। ਇਹ ਜਿਹੜਾ ਦਰ ਹੈ ਗੁਰੂ ਨਾਨਕ ਦਾ, ਉੱਥੇ ਕਹਿਣੀ ਨਹੀਂ ਕਰਨੀ। ਪਿਆਰਿਓ, ਆਪਣੇ ਮਨ ਤੇ ਗੁਰੂ ਕਰਕੇ ਇਕੱਠੇ ਹੋਵੇ। ਅੱਖ ਵੀ ਦੋ ਪ੍ਰਕਾਰ ਦਾ ਨੇ। ਆਪਾਂ ਦੇਖਦੇ ਹਾਂ, ਸਾਡੇ ਨਾਲ ਜਿਹੜਾ ਇਕੱਠ ਹੁੰਦਾ, ਜਿਹੜੇ ਇਕੱਠੇ ਹੁੰਦੇ ਆ, ਉਹ ਪਤਾ ਕਿੰਨਾ ਦੇ ਇਕੱਠੇ ਹੁੰਦੇ ਆ? ਖਰਬੂਜੇ ਦੀਆਂ ਨਜ਼ਰ ਆਉਂਦੀਆਂ ਨੇ, ਪਰ ਜਿੰਨਾ ਚਿਰ ਉਹਨੂੰ ਖਰਬੂਜੇ ਨੂੰ ਚੀਰਾਂਗੇ ਨਹੀਂ, ਕੱਟਾਂਗੇ ਨਹੀਂ, ਓਨਾ ਚਿਰ ਉਹਦੇ ਵਿੱਚੋਂ ਫਾੜੀ ਕੋਈ ਵੀ ਅਲੱਗ ਨਹੀਂ ਹੋ ਸਕਦੀ। ਇਹ ਹੈ ਖਰਬੂਜੇ ਵਾਲਾ ਇਕੱਠ ਤੇ ਇੱਕ ਹੈ ਸੰਤਰੇ ਵਾਲਾ।
ਵਾਹਿਗੁਰੂ ਜੀ।
ਕੱਟ ਕੇ ਤੇ ਭਾਵੇਂ ਅਲੱਗ ਕਰ ਦਵੇ, ਪਰ ਉਂਝ ਤੁਹਾਨੂੰ ਫਾੜੀਆਂ ਨਜ਼ਰ ਆਉਂਦੀਆਂ, ਕੱਲੀ ਕੱਲੀ ਫਾੜੀ ਨਜ਼ਰ ਆਉਂਦੀ ਹੈ, ਪਰ ਉਹ ਕੱਟ ਕੇ ਤੇ ਭਾਵੇਂ ਕੋਈ ਅਲੱਗ ਕਰ ਦਵੇ, ਐਦਾਂ ਕੋਈ ਅਲੱਗ ਨਹੀਂ ਕਰ ਸਕਦਾ। ਕੱਖ ਨਹੀਂ ਬਣਦਾ, ਅਗਲਾ ਉੱਤੋਂ ਛਿੱਲ ਕੇ ਤੇ ਫਾੜੀ ਫੜ ਕਰਕੇ ਖਾ ਜਾਂਦਾ। ਮੈਂ ਮੁੱਲਾ ਮੁਹੰਮਦ ਫਰੀਦ ਦੀ ਇੱਕ ਕਹਾਣੀ ਪੜ੍ਹ ਰਿਹਾ ਸੀ। ਜਦੋਂ ਇਹ ਕਹਾਣੀ ਪੜ੍ਹੀ,
ਆਏ ਉਂਗਰੇ ਲੋਟ ਰਹਿ ਗਏ।
ਜੀ ਨੂੰ ਵੀ ਉੱਥੇ ਰੱਖਿਆ ਜਿੱਥੇ ਭਗਤ ਤਰਲੋਚਨ ਜੀ ਨੂੰ ਰੱਖਿਆ, ਭਗਤ ਧੰਨੇ ਨੂੰ ਵੀ ਉੱਥੇ ਰੱਖਿਆ ਜਿੱਥੇ ਸਤਿਗੁਰਾਂ ਨੇ ਵੱਡੇ ਵੱਡੇ ਬ੍ਰਾਹਮਣਾਂ ਨੂੰ ਦਰਜਾ ਦਿੱਤਾ, ਉੱਚ ਜਾਤੀ ਵਾਲਿਆਂ ਨੂੰ। ਉਹਨਾਂ ਨੂੰ ਇਹ ਰੱਖਿਆ। ਸਾਨੂੰ ਸਮਝ ਆਈ ਹੈ ਵੀ ਬਾਬਾ ਕੇਵਲ ਗੁਰਦੁਆਰਾ ਦੇ ਜਾਤ ਪਾਤ ਵਿਰੋਧ ਕੀਤੀ, ਅਸੀਂ ਉਹਦੇ ਵਿਰੋਧ ਹੋਵਾਂਗੇ। ਉਹ ਵਿਚਾਰ ਕੇ ਸਾਡੇ ਵਿੱਚ ਉਹਨਾਂ ਚਿਰ ਹੁੰਦਾ ਰਹੇਗਾ ਜਿੰਨਾ ਚਿਰ ਸਾਡਾ ਇਕੱਠ ਸਮਝੇ ਵਰਗਾ ਹੋਏਗਾ। ਯਾਦ ਰੱਖਿਓ, ਤੁਹਾਡੇ ਵੱਡੇ ਵਡੇਰਿਆਂ ਦੇ ਗੁਰੂ ਦੇ ਬਚਨ ਪਾਲੇ। ਹੁਣੇ ਇਸ ਸਟੇਜ ਤੇ ਪ੍ਰਧਾਨ ਸਾਹਿਬ ਤੁਹਾਨੂੰ ਦੱਸ ਕੇ ਗਏ ਨੇ, ਧਾਮੀ ਸਾਹਿਬ, ਵੀ baba jeevan singh ਨੇ ਉਰਦੂ, ਫਾਰਸੀ, ਸੰਸਕ੍ਰਿਤੀ, ਫਿਰ ਪਸ਼ਤੋ, ਪਾਲੀ, ਦੇਵਨਾਗਰੀ, ਕਿਹੜੀ ਕਿਹੜੀ ਭਾਸ਼ਾ ਨਹੀਂ ਉਸ ਟਾਈਮ ਪੜ੍ਹੀ ਸੀ। ਤੇ ਅੱਜ ਅਸੀਂ ਬਾਣੇ ਤੇ ਪਹਿਨਦੇ, ਪਰ ਗੁਰੂ ਦੇ ਬਚਨ ਤੋਂ ਬੜੇ ਦੂਰ ਹੋ ਗਏ ਆ, ਗੁਰੂ ਦੀ ਮਰਿਆਦਾ ਤੋਂ ਬੜੇ ਦੂਰ ਹੋ ਗਏ। ਇੱਥੇ ਕਹਿਣੀ ਨਹੀਂ, ਇਸ ਘਰ ਦੇ ਵਿੱਚ ਕਰਨੀ ਪ੍ਰਧਾਨ ਹੈ। ਤੁਹਾਡਾ ਕੋਈ ਦੁਸ਼ਮਣ ਨਹੀਂਗਾ, ਕੋਈ ਤੁਹਾਡੇ ਜਾਤ ਪਾਤ ਅਭਿਮਾਨੀ ਤੁਹਾਡਾ ਕੱਖ ਨਹੀਂ ਵਿਗਾੜ ਸਕਦਾ, ਤੁਹਾਨੂੰ ਕੁਛ ਨਹੀਂ ਕਰ ਸਕਦਾ। ਤੁਸੀਂ ਖੁਦ ਆਪਣੇ ਆਪ ਦੇ ਦੁਸ਼ਮਣ ਜੀ, ਤੁਸੀਂ ਖੁਦ ਇੱਕ ਦੂਜੇ ਨੂੰ ਮਾਰਨ ਤੇ ਲੱਗੇ ਹੋਏ ਹੋ। ਸਾਡਾ ਸੁਭਾਅ ਪਤਾ ਕਿੱਦਾਂ ਦਾ ਬਣ ਗਿਆ? ਅਸੀਂ ਰੀਸ ਕਰਨੀ ਛੱਡ ਦਿੱਤੀ। ਬੰਦਾ ਰੀਸ ਕਰੇ ਭਈ ਗੁਆਂਢੀ ਨੇ ਕਮਾਈ ਕੀਤੀ ਹੈ ਤੇ ਨਵੀਂ ਕਾਰ ਲਿਆਂਦੀ ਹੈ, ਤੇ ਅਸੀਂ ਰੀਸ ਕਰੀਏ ਵੀ ਮੈਂ ਇਹਦੇ ਨਾਲੋਂ ਮਹਿੰਗੀ ਕਾਰ ਤੇ ਵਧੀਆ ਮਾਡਲ ਲਿਆਵਾਂਗਾ। ਪਰ ਸਾਡਾ ਸੁਭਾਅ ਪਤਾ ਕਿੱਦਾਂ ਦਾ ਬਣ ਗਿਆ? ਨਵੀਂ ਲਿਆਂਦੀ ਆ ਨਾ, ਹਾਰਨ ਮਾਰ ਮਾਰ ਕੇ ਕੋਲੋਂ ਦੀ ਲੰਘਦਾ ਵੇਖੀ ਮੈਂ ਜਿੱਦਣ ਮੇਰਾ ਟਾਈਮ ਲੱਗ ਗਿਆ, ਝਰੀਟਾਂ ਮਾਰ ਮਾਰ ਕੇ ਸਭ ਖਤਮ ਕਰ। ਸਾਡਾ ਸੁਭਾਅ ਇਦਾਂ ਦਾ ਬਣ ਗਿਆ। ਇਸ ਸੁਭਾਅ ਨਾਲ ਅਸੀਂ ਪਿੱਛੇ ਜਾ ਰਹੇ ਹਾਂ। ਇੱਕ ਜਾਣਾ ਮਿਹਨਤ ਕਰਦਾ, ਮਿਹਨਤ ਕਰਕੇ ਕੌਮ ਦੀ ਸੇਵਾ ਕਰਕੇ ਅੱਗੇ ਆਉਂਦਾ, ਦੂਜਾ ਕਹਿੰਦਾ ਇਹਨੂੰ ਖਤਮ ਕਰੀਏ, ਇਹਦਾ ਪਪੂਲਰ ਬੜਾ ਹੋ ਗਿਆ, ਇਹਦੀ ਤਾਂ ਮਾਨਤਾ ਬੜੀ ਹੋ ਗਈ ਹੈ। ਭਲਿਓ ਰੀਸ ਕਰਕੇ ਅੱਗੇ ਆਈਏ, ਨਕਲ ਕਰਕੇ ਅੱਗੇ ਆਈਏ, ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਦੇ ਨਾਲ ਅਸੀਂ ਕਦੀ ਅੱਗੇ ਨਹੀਂ ਆ ਸਕਦੇ। ਉਹ ਭੇਡਾਂ ਨੂੰ ਇਕੱਠਿਆਂ ਕਰ ਲਿਆ। ਸਮੱਸਿਆ ਕੀ ਆ? ਕਹਿੰਦੇ ਵੀ ਉੱਨ ਤੇ ਤੂੰ ਲਾਹ ਲੈਣਾ, ਇਹ ਤੇ ਬਣਦੀ ਆ ਕਿ ਭਾਈ ਤੂੰ ਰਾਖੀ ਕਰਨਾ ਭੇੜੀਆਂ ਤੋਂ, ਕੁੱਤਿਆਂ ਬਿੱਲਿਆਂ ਤੋਂ, ਸਾਨੂੰ ਖਾਣਾ ਦੇਣਾ, ਚਾਰ ਕੇ ਲਿਆਉਣਾ, ਪਰ ਜਿਹੜਾ ਝਟਕਾ ਦਿੰਦਾ ਇਹ ਸਾਨੂੰ ਮਨਜ਼ੂਰ ਨਹੀਂ, ਇਸ ਲਈ ਅਸੀਂ ਤੇਥੋਂ ਬਾਗੀ ਹਾਂ। ਉਹ ਜਿੱਦਾਂ ਸਾਨੂੰ ਲੈਕਚਰ ਦੇ ਕੇ, ਲੋਲੀਪੌਪ ਦੇ ਕੇ ਜਾਂਦੇ ਨਾ, ਏਦਾਂ ਹੀ ਉਹਨੇ ਦਿੱਤਾ। ਮੁੱਲਾ ਨਸਰੁੱਦੀਨ ਦੀ ਸਾਖੀ ਵਿੱਚ ਕਹਿੰਦਾ, ਉਹ ਤੁਸੀਂ ਭੇਡਾਂ ਥੋੜ੍ਹੀ ਜੇ, ਤੁਸੀਂ ਤੇ ਬੱਬਰ ਸ਼ੇਰ ਹੈ, ਮੈਂ ਤੇ ਉਹਨੂੰ ਵੱਢਦਾ ਜਿਹੜੀ ਤੁਹਾਡੇ ਵਿੱਚੋਂ ਭੇਡ ਹੈ। ਰੋਜ਼ ਇੱਕ ਵੱਢੀ ਜਾਂਦੀ ਹੈ ਤੇ ਉਹਦੇ ਭੈਣ ਭਰਾ ਸਾਰੇ ਹੱਸਦੇ ਆ ਉਹਦੇ ਤੇ, ਇਹ ਭੇਡ ਹੈ ਤਾਂ ਵੱਢੀ ਜਾ ਰਹੀ ਹੈ, ਆਪਾਂ ਥੋੜ੍ਹੀ ਵੱਢੇ ਜਾਣਾ। ਤੇ ਵਾਰੀ ਸਾਰਿਆਂ ਦੀ ਆਉਂਦੀ ਇੱਕ ਇੱਕ। ਮੈਂ ਗਰਾਊਂਡ ਲੈਵਲ ਦੀਆਂ ਗੱਲਾਂ ਕਰਦਾ, ਕੋਈ ਕਥਾ ਨਹੀਂ ਕਰਨ ਡਿਆ। ਬਹੁਤ ਕੁਝ ਹੁੰਦਾ, ਜਿਹੜਾ ਬੰਦਾ ਰੱਜ ਕੇ ਰੋਟੀ ਖਾਂਦਾ ਨਾ, ਉਹ ਕਹਿੰਦਾ ਆਪਣੇ ਨਾਲ ਥੋੜ੍ਹੀ ਹੋ ਰਹੀ ਹੈ, ਉਹਦੇ ਨਾਲ ਹੋ ਰਹੀ ਹੈ, ਜਿੱਦਣ ਆਪਣੇ ਨਾਲ ਹੋਏਗੀ ਵੇਖਾਂਗੇ। ਸਾਨੂੰ ਸਾਰਿਆਂ ਨੂੰ ਭੇਡਾਂ ਬਣ ਕੇ ਨਹੀਂ, ਸੱਚੀ ਮੁੱਚੀ ਸਤਿਗੁਰੂ ਨੇ ਸਾਨੂੰ ਚਿੜੀਆਂ ਤੋਂ ਬਾਜ਼ ਬਣਾਇਆ ਸੀ ਤੇ ਅੱਜ ਅਸੀਂ ਬਸ ਕਾਗਜ਼ੀ ਫੁੱਲ ਬਣ ਗਏ ਐ। ਜਿਹੜਾ ਕਾਗਜ਼ੀ ਫੁੱਲ ਹੁੰਦਾ ਨਾ, ਆ ਦੇਖੋ ਤੁਹਾਡੇ ਸਾਹਮਣੇ ਲੱਗੇ ਆ, ਇੰਨੇ ਸੋਹਣੇ ਲੱਗਦੇ ਆ ਵੀ ਜਿਵੇਂ ਹੁਣੇ ਹੁਣੇ ਖਿਲੇ ਹੁੰਦੇ ਆ, ਤੇ ਕਿੱਡੇ ਸੋਹਣੇ ਇਹਨਾਂ ਤੇ ਬਹਾਰ ਆਈ ਹੈ। ਪਰ ਯਾਦ ਰੱਖਿਓ, ਨਾ ਇਹਨਾਂ ਦੇ ਵਿੱਚ ਖੁਸ਼ਬੂ ਹੈ ਤੇ ਨਾ ਇਹਨਾਂ ਦੇ ਵਿੱਚ ਰਸ ਹੈ। ਤੇ ਆਪਾਂ ਕਾਗਜ਼ੀ ਫੁੱਲ ਨਹੀਂ ਬਣਨਾ, ਆਪਾਂ ਗੁਰੂ ਕੇ ਕੁਆਲਿਟੀ ਡਾਊਨ ਕਰ ਲਈ ਹੈ। ਤੇ ਅੱਜ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਆ 3 ਸਾਲ ਹੋਏ ਆ, ਆ ਤੀਸਰਾ ਹੈ ਛਤਰ ਛਾਇਆ ਹੇਠ ਇਕੱਠੇ ਹੋ ਕੇ ਮਨਾਉਣੇ ਆ। ਕਿੰਨੀ ਸੋਹਣੀ ਗੱਲ, ਸਾਰੇ ਜਥੇਦਾਰ ਜੁੜਦੇ ਆ। ਇਹ ਤੀਸਰਾ ਹੈ ਸਮਾਗਮ ਬਾਬਾ ਜੀ ਦੇ ਪ੍ਰਕਾਸ਼ ਪੁਰਬ ਦਾ। ਪਰ ਇਹਦਾ ਬੈਨੀਫਿਟ ਪਤਾ ਕੀ ਹੈ? ਆ ਰਾਜਸਥਾਨ ਦੇ ਵਿੱਚੋਂ ਗੱਡੀਆਂ ਹੁੰਦੀਆਂ ਸੀ, ਭਰ ਭਰ ਕੇ ਗੱਡੀਆਂ ਜਿਹੜੀਆਂ ਇੱਧਰ ਨੂੰ ਆਈਆਂ ਨੇ, ਹਰਿਆਣੇ ਚੋਂ ਆਈਆਂ ਗੱਡੀਆਂ ਭਰ ਭਰ ਕੇ ਨੌਜਵਾਨਾਂ ਦੀਆਂ ਮੋਟਰਸਾਈਕਲਾਂ ਤੇ, ਜੀਪਾਂ ਤੇ, ਕਾਰਾਂ ਤੇ। ਯਾਦ ਰੱਖਿਓ, ਇਹ 3 ਸਾਲ ਤੋਂ ਪਹਿਲਾਂ ਇਹੀ ਗੱਡੀਆਂ, ਇਹੀ ਮੋਟਰਸਾਈਕਲ ਚੁੰਨੀਆਂ ਬੰਨ੍ਹ ਬੰਨ੍ਹ ਕੇ ਤੇ ਪਹਾੜਾਂ ਨੂੰ ਜਾਂਦੇ ਹੁੰਦੇ ਸੀ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਸਾਧ ਸੰਗਤ ਜੀ, ਆਪਣੇ ਡੇਰਿਆਂ ਦੇ ਪ੍ਰਕਾਸ਼ ਪੁਰਬ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕਿੱਥੋਂ ਆਏ ਹੋ?
ਮਿਆਣੀ ਤੋਂ।
ਅੱਛਾ, ਤੁਹਾਡਾ ਸ਼ੁਭ ਨਾਮ?
ਅਭਿਜੋਤ ਸਿੰਘ।
ਚਲੋ ਠੀਕ ਹੈ, ਕਿੱਥੋਂ ਆਏ ਹੋ ਜੀ?
ਮਿਆਣੀ ਤੋਂ।
ਠੀਕ ਹੈ, ਵਾਹਿਗੁਰੂ ਜੀ।
ਤੇ ਗੁਰੂ guru granth sahib ਹੈ, ਤੁਹਾਨੂੰ ਗੁਰੂ ਦੇ ਪੁੱਤਰ ਹੋਣ ਦਾ ਜਿਹਨੇ ਮਾਣ ਦਵਾਇਆ, ਉਹ ਯਾਤਰਾ ਤੁਹਾਡੇ ਲਾਗੋਂ ਲੰਘ ਜਾਂਦੀ, ਤੁਸੀਂ ਸੁੱਤੇ ਰਹਿ ਜਾਂਦੇ ਜੇ। ਤੇ ਹਰਿਆਣੇ ਦੇ, ਦਿੱਲੀ ਦੇ ਰੰਗਰੇਟੇ ਸਰਦਾਰਾਂ ਨੇ, ਫਿਰ ਅੱਗੋਂ ਪੰਜਾਬ ਦੇ ਰੰਗਰੇਟੇ ਸਰਦਾਰਾਂ ਨੇ, ਹੋਰ ਵੀ ਜਿਹੜੇ ਪੰਥ ਦਾ ਦਰਦ ਰੱਖਦੇ ਨੇ, ਉਹਨਾਂ ਗੁਰਮੁਖ ਪਿਆਰਿਆਂ ਨੇ ਜਗ੍ਹਾ ਜਗ੍ਹਾ ਲੰਗਰ ਲਾਉਣੇ ਸ਼ੁਰੂ ਕੀਤੇ ਤੇ ਹੁਣ ਇਹ ਜਿਹੜੀ ਯਾਤਰਾ ਬੜੀ ਸੁਖਾਲੀ ਹੋ ਗਈ ਹੈ।
ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।